ਪੁੱਤ ਗਿਆ ਨਹੀਂ ਖੇਤ? ਨਾਲੇ ਕਹਿੰਦਾ ਸਪਰੇਅ ਕਰਨੀ ਸੀ, ਫਿਰ ਤਾਂ ਸੰਦੇਹਾ ਜਾਣਾ ਸੀ।
ਬਸ ਮੈਂ ਜਾਣਾ ਹੀ ਆ, ਚਾਹ ਪੀਣ ਲੱਗ ਗਿਆ ਸੀਗਾ।
ਹੋਰ ਪੁੱਤ, ਦਿਹਾੜੀਏ ਮਿਲ ਗਏ?
ਹਾਂ ਮਾਂ, ਮਿਲ ਗਏ, ਬਸ ਇੱਕ ਬੰਦਾ ਘੱਟ ਹੈ, ਜੇ ਇੱਕ ਦਿਹਾੜੀਆ ਹੋਰ ਹੁੰਦਾ ਤਾਂ ਕੰਮ ਸੌਖਾ ਨਿਬੜ ਜਾਂਦਾ। ਚੱਲ ਕੋਈ ਨਹੀਂ, ਸਾਰਦਾ ਫਿਰ ਮੈਂ ਔਖਾ ਸੌਖਾ।
ਨਾ ਪੁੱਤ, ਜੇ ਇੱਕ ਬੰਦਾ ਘੱਟ ਆ ਤੂੰ ਦੀਪ ਨੂੰ ਲੈ ਜਾ।
ਨਹੀਂ ਨਹੀਂ ਮਾਂ, ਮੈਂ ਆਪੇ ਸਾਰ ਲਊ ਔਖਾ ਸੌਖਾ, ਉਹਨੂੰ ਜਾਣ ਦੇ ਕਾਲਜ, ਉਹਦੀ ਪੜ੍ਹਾਈ ਕਾਹਨੂੰ ਖਰਾਬ ਕਰਨੀ ਆ।
ਚਲ ਠੀਕ ਹੈ ਪੁੱਤ, ਜਿਵੇਂ ਤੇਰੀ ਮਰਜ਼ੀ। ਚੰਗਾ ਫਿਰ ਮੈਂ ਗੁਰੂ ਘਰ ਜਾਇਆ ਮਾਂ।
ਠੀਕ ਆ ਮਾਤਾ।
ਨਾ ਤੁਹਾਡਾ ਵੀ ਸਰੇ ਹੀ ਪਿਆ। ਜਦੋਂ ਮੰਮੀ ਕਹਿੰਦੀ ਸੀ ਵੀ ਦੀਪ ਨੂੰ ਨਾਲ ਲੈ ਜਾ, ਤਾਂ ਜ਼ਰੂਰੀ ਖੇਤਾਂ ਵਿੱਚ ਇਕੱਲਿਆਂ ਨੇ ਔਖੇ ਹੋਣਾ?
ਉਹ ਇੱਕ ਦਿਨ ਵਾਸਤੇ ਕਾਹਨੂੰ ਦੀ ਪੜ੍ਹਾਈ ਖਰਾਬ ਕਰਨੀ ਆ, ਉਹੀ ਖੇਤ ਦੇ ਕੰਮ ਆ ਜਿਹੜੇ ਮੈਂ ਰੋਜ਼ ਕਰਦਾ।
ਆਹੋ, ਇੱਕ ਦਿਨ ਨਾਲ ਤਾਂ ਉਹਦੀ ਡੀ ਰਹਿ ਜੂਗੀ। ਮੇਰੀ ਗੱਲ ਤਾਂ ਤੁਸੀਂ ਤਾਂ ਮੰਨੋ ਜੇ ਕਦੇ ਅੱਗੇ ਸੁਣੀ ਹੋਵੇ।
ਚੰਗਾ ਚੰਗਾ, ਤੈਨੂੰ ਬੜਾ ਪਤਾ, ਮੈਨੂੰ ਸਭ ਪਤਾ ਕਿਹੜੇ ਕੰਮ ਕਿਵੇਂ ਕਰਨੇ ਆ। ਤੂੰ ਰੋਟੀ ਬੰਨ, ਮੈਂ ਖੇਤ ਨੂੰ ਜਾਵਾਂ, ਅੱਗੇ ਹੀ ਲੇਟ ਆ।
ਭਾਬੀ ਰੋਟੀ ਬਣਾਉਣ ਦੇ, ਮੈਂ ਕਾਲਜ ਤੋਂ ਲੇਟ ਹੋਈ ਜਾਣਾ।
ਕਿਧਰੇ ਨਹੀਂ ਲੇਟ ਹੁੰਦਾ ਤੂੰ, ਬਣੀ ਪਈ ਆ ਰੋਟੀ, ਰੁਕ ਜਾ ਦੋ ਮਿੰਟ।
ਨਹੀਂ ਭਾਬੀ, ਮੈਂ ਸੱਚੀ ਲੇਟ ਆ, ਜੇ ਮੈਂ ਲੇਟ ਹੋ ਗਿਆ ਨਾ ਮੇਰਾ ਲੈਕਚਰ ਮਿਸ ਹੋ ਜਾਣਾ।
ਪਤਾ ਹੀ ਆ ਕਿਹੜੇ ਲੈਕਚਰ ਲੱਗਦੇ ਨੇ ਕਾਲਜ 'ਚ ਤੇਰੇ, ਉਡੀਕਦੀ ਹੋਣੀ ਆ ਕੋਈ ਪਾਰਕ 'ਚ।
ਨਾ ਭਾਬੀ, ਮੇਰੇ ਕੋਲ ਪਾਰਕਾਂ 'ਚ ਘੁੰਮਣ ਦਾ ਟਾਈਮ ਕਿੱਥੇ।
ਸਾਨੂੰ ਕੀ ਪਤਾ ਤੂੰ ਕਿੱਥੇ ਕਿੱਥੇ ਘੁੰਮਦਾ, ਅਸੀਂ ਕਿਹੜਾ ਸਾਰਾ ਦਿਨ ਤੇਰੇ ਮਗਰ ਮਗਰ ਫਿਰਦੇ ਆ।
ਨਾ ਨਾ ਭਾਬੀ, ਇਦਾਂ ਦੀ ਕੋਈ ਗੱਲ ਨਹੀਂ, ਤੈਨੂੰ ਤਾਂ ਪਤਾ ਹੀ ਹੈ, ਘਰੋਂ ਕਾਲਜ, ਕਾਲਜ ਤੋਂ ਘਰੇ ਤੇ ਘਰੋਂ ਬਾਈ ਨਾਲ ਖੇਤ।
ਚੰਗਾ ਚੰਗਾ, ਮੈਨੂੰ ਪਤਾ ਹੀ ਆ ਵੀ ਮੇਰਾ ਦਿਓਰ ਕਿੰਨਾ ਸ਼ਰੀਫ ਆ। ਮੈਂ ਤਾਂ ਮਜ਼ਾਕ ਕਰਦੀ ਸੀ ਤੇਰੇ ਨਾਲ। ਚੱਲ ਕੋਈ ਨਾ, ਬੈਠ ਤੂੰ, ਮੈਂ ਰੋਟੀ ਲੈ ਕੇ ਆਉਣੀ ਆ।
ਠੀਕ ਹੈ ਭਾਬੀ। ਕਿਉਂ ਬਾਈ, ਕੀ ਕਰੀਏ ਨਾ?
ਕੋਹ ਨਹੀਂ, ਟਰੈਕਟਰ ਧੋਣ ਲੱਗਾ ਸੀ।
ਲੈ ਮੈਂ ਧੋਵਾਂ।
ਉਹ ਨਹੀਂ ਨਹੀਂ, ਤੂੰ ਪੜ੍ਹ ਲਾ ਬਹਿ ਕੇ।
ਉਹ ਨਹੀਂ ਬਾਈ ਯਾਰ, ਤੂੰ ਮੈਨੂੰ ਕੋਈ ਕੰਮ ਕਰਨ ਵੀ ਦੇ ਦਿਆ ਕਰ ਯਾਰ।
ਉਹ ਕੋਈ ਨਾ, ਕੰਮ ਹੀ ਕਰਨੇ ਸਾਰੀ ਉਮਰ, ਜੇ ਵੱਡੇ ਭਰਾ ਦੇ ਹੁੰਦੇ ਛੋਟੇ ਨੂੰ ਕਰਨੇ ਪੈ ਜਾਣ। ਤੂੰ ਪੜ੍ਹ ਲਾ।
ਚੱਲ ਠੀਕ ਹੈ ਬਾਈ, ਜਿਵੇਂ ਤੇਰੀ ਮਰਜ਼ੀ।
ਤੂੰ ਪੜ੍ਹ ਲਾ, ਮੋਟਰ ਛੱਡ ਦੇ ਪਾ ਗੱਲੀ।
ਛੱਡਦਾ। ਹੋਰ ਮਾਂ, ਕਿਵੇਂ, ਠੀਕ ਆ?
ਹਾਂ ਪੁੱਤ, ਠੀਕ ਆ।
ਮਾਂ, ਇੰਨਾ ਕੰਮ ਨਾ ਕਰਿਆ ਕਰ, ਫੇਰ ਕਹਾਂਗੇ ਮੇਰੇ ਤੋਂ ਹੱਡ ਪੈਰ ਦੁਖਦੇ ਆ। ਭਾਬੀ ਹੈ ਤਾਂ ਇਹ ਕੰਮ ਕਰਨ ਨੂੰ।
ਪੁੱਤ, ਜਿੰਨਾ ਚਿਰ ਹੱਡ ਪੈਰ ਚੱਲਦੇ ਉਹਨਾਂ ਚਿਰ ਕਰੀ ਜਾਨੀ ਆ। ਹੋਰ ਦੱਸ, ਤੇਰੀ ਪੜ੍ਹਾਈ ਕਿੱਦਾਂ ਚੱਲਦੀ ਆ?
ਵਧੀਆ ਚੱਲੀ ਜਾਂਦੀ ਆ ਮਾਂ ਪੜ੍ਹਾਈ ਤਾਂ।
ਫਿਰ ਐਤਕੀ ਤਾਂ ਮੈਨੂੰ ਲੱਗਦਾ ਪੂਰੀ ਹੋ ਜੂ।
ਉਹ ਕਿੱਥੇ ਮਾਂ, ਹਜੇ ਤਾਂ ਮੇਰਾ ਇੱਕ ਕੋਰਸ ਬਾਕੀ ਐ।
ਮੈਂ ਤਾਂ ਕਹਿੰਨੀ ਆ ਬੱਸ ਕਰ ਪੁੱਤ, ਬਹੁਤ ਹੋ ਗਈ ਤੇਰੀ ਪੜ੍ਹਾਈ, ਬਾਕੀ ਤੇਰੀ ਮਰਜ਼ੀ ਆ।
ਮਾਂ, ਜਦੋਂ ਮੇਰਾ ਅਗਲਾ ਕੋਰਸ ਪੂਰਾ ਹੋ ਗਿਆ ਨਾ, ਤਾਂ ਤੇਰੇ ਪੁੱਤ ਨੇ ਅਫਸਰ ਲੱਗ ਜਾਣਾ ਤੇ ਲੱਖਾਂ 'ਚ ਤਨਖਾਹ ਹੋਊਗੀ ਤੇਰੇ ਪੁੱਤ ਦੀ ਤੇ ਪਿੰਡ 'ਚ ਬੱਲੇ ਬੱਲੇ ਹੋ ਜਾਊਗੀ।
ਉਹ ਤਾਂ ਗੱਲ ਠੀਕ ਹੈ ਪੁੱਤ, ਬਾਕੀ ਤੂੰ ਆਪਣੇ ਬਾਈ ਨਾਲ ਗੱਲ ਕਰ ਲਈ, ਉਹ ਜਿਵੇਂ ਕਹੂਗਾ ਉਵੇਂ ਫਿਰ ਕਰ ਲਈ ਤੂੰ।
ਮਾਂ, ਬਾਈ ਨੇ ਕੀ ਕਹਿਣਾ, ਉਹਨੇ ਤਾਂ ਮੰਨ ਹੀ ਜਾਣਾ। ਮੈਨੂੰ ਤਾਂ ਤੇਰੇ ਆਸ਼ੀਰਵਾਦ ਦੀ ਲੋੜ ਐ।
ਪੁੱਤ, ਮੇਰਾ ਆਸ਼ੀਰਵਾਦ ਤਾਂ ਹਮੇਸ਼ਾ ਤੁਹਾਡੇ ਨਾਲ ਹੀ ਆ।
ਸੁਖਮਨ, ਮੈਡਮ ਨੂੰ ਹੋਮਵਰਕ ਭੇਜਤਾ ਸੀ ਪੁੱਤ?
ਹਾਂਜੀ।
ਤੇ ਤੁਸੀਂ ਮਨਕੀਰਤ? Very good.
ਹਾਂ ਵੀ ਬੱਚੇ, ਪੜ੍ਹੀ ਜਾਂਦੇ ਹੋ?
ਹਾਂਜੀ ਪਾਪਾ ਜੀ।
ਠੀਕ ਹੈ। ਅੱਛਾ ਜੀ।
ਚਲੋ ਪੁੱਤ, ਤੁਸੀਂ ਐਂ ਕਰੋ, ਦੂਜੇ ਕਮਰੇ 'ਚ ਜਾ ਕੇ ਪੜੋ, ਠੀਕ ਹੈ? ਹਾਂ। ਮੈਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਦੱਸ।
ਮੈਂ ਨਾ ਜਦੀਪ ਨੂੰ ਮੰਮੀ ਨਾਲ ਗੱਲਾਂ ਕਰਦੇ ਸੁਣਿਆ ਸੀ, ਉਹ ਕਹੀ ਜਾਂਦਾ ਸੀ ਮੈਂ ਅੱਗੇ ਹੋਰ ਪੜ੍ਹਨਾ।
ਉਹ ਤੂੰ ਕਿਉਂ ਡਰਦੀ ਐ ਫਿਰ? ਪੜ੍ਹਨਾ ਆਉਣੇ ਆ, ਡਰੀ ਤੂੰ ਜਾਨੀ ਐ।
ਤੁਸੀਂ ਵੀ ਨਾ ਕਿਸੇ ਗੱਲ ਨੂੰ ਸਮਝਦੇ ਨਹੀਂ ਹੈਗੇ। ਪਹਿਲਾਂ ਹੀ ਕਿੰਨਾ ਖਰਚ ਕਰੀ ਬੈਠੇ ਹੋ ਉਹਦੀ ਪੜ੍ਹਾਈ ਤੇ, ਹੋਰ ਕਿੰਨਾ ਕੁ ਕਰੀ ਜਾਓਗੇ? ਉਹਨੂੰ ਕਹੋ ਹੁਣ ਕੋਈ ਕੰਮਕਾਰ ਕਰ ਲਵੇ।
ਉਹ ਜੇ ਪੜ੍ਹ ਕੇ ਕੁਝ ਬਣ ਜੂ ਤਾਂ ਆਪਣਾ ਹੀ ਫਾਇਦਾ ਹੋਊ।
ਆਪਣਾ ਨਹੀਂ ਜੀ, ਇਹ ਤਾਂ ਉਹਦਾ ਹੀ ਫਾਇਦਾ ਹੋਊ।
ਉਹਦਾ ਕਿਉਂ? ਤਨਖਾਹ ਤਾਂ ਘਰੇ ਹੀ ਆਊ।
ਤੁਸੀਂ ਤਾਂ ਬਹੁਤ ਭੋਲੇ ਹੋ। ਅਗਲਾ ਤਾਂ ਸਾਂਝੇ ਘਰੋਂ ਖਰਚਾ ਕਰਵਾਈ ਜਾਂਦਾ। ਅੱਗੇ ਆਪਾਂ ਕੁੜੀਆਂ ਵੀ ਵਿਆਹੁਣੀਆਂ ਨੇ, ਜੇ ਚਾਰ ਪੈਸੇ ਹੋਣਗੇ ਤਾਂਹੀਓ ਲਾਵਾਂਗੇ। ਕੱਲ ਨੂੰ ਅਗਲਾ ਨੌਕਰੀ ਤੇ ਲੱਗ ਕੇ ਅੱਡ ਹੋ ਜਾਊਗਾ।
ਨਹੀਂ ਨਹੀਂ, ਐ ਨਹੀਂ ਕਰਦਾ ਮੇਰਾ ਭਰਾ, ਮੈਨੂੰ ਐ ਨਹੀਂ ਛੱਡ ਕੇ ਜਾਂਦਾ।
ਤੁਹਾਨੂੰ ਤਾਂ ਉਦੋਂ ਪਤਾ ਲੱਗੂ ਜਦੋਂ ਸ਼ਰੀਕ ਨੇ ਮਾਰੀ ਢੂਹੇ 'ਚ ਲੱਤ। ਐਵੇਂ ਨਹੀਂ ਲੋਕੀ ਕਹਿੰਦੇ ਵੀ ਸ਼ਰੀਕ ਤਾਂ ਸ਼ਰੀਕ ਹੀ ਹੁੰਦਾ।
ਸ਼ਰੀਕ ਨਹੀਂ, ਉਹ ਮੇਰਾ ਨਾਲ ਦਾ ਜੰਮਿਆ ਭਰਾ ਹੈ, ਕੋਈ ਗੈਰ ਥੋੜੀ ਹੈ ਜਿਹੜਾ ਮੇਰਾ ਮਾੜਾ ਸੋਚੂ।
ਆਹੋ, ਸੋਚਦਾ ਨਹੀਂ, ਪਰ ਇੱਕ ਗੱਲ ਯਾਦ ਰੱਖਿਓ ਵੀ ਸ਼ਰੀਕ ਹਮੇਸ਼ਾ ਆਪਣੇ ਬਣਦੇ ਹੁੰਦੇ ਨੇ ਤੇ ਆਪਣਿਆਂ ਦੇ ਦਿੱਤੇ ਜ਼ਖਮਾਂ ਤੇ ਮਤਲਬ ਗੈਰ ਲਾਉਂਦੇ ਹੁੰਦੇ ਨੇ।
ਉਹ ਗੱਲ ਤਾਂ ਤੇਰੀ ਸਹੀ ਹੈ, ਜੇ ਉਹ ਅਫਸਰ ਲੱਗ ਗਿਆ ਆਪਣਾ ਤਾਂ ਕੋਈ ਫਾਇਦਾ ਨਹੀਂ।
ਆਪਾਂ ਨੂੰ ਤਾਂ ਉਹਦੀ ਨੌਕਰੀ ਆਏ ਆ, ਜਿਵੇਂ ਕਹਿੰਦੇ ਹੁੰਦੇ ਨੇ ਵੀ ਕੱਟੇ ਨੂੰ ਮਣ ਦੁੱਧ ਦਾ ਕੀ ਭਾ।
ਕੋਈ ਨਾ, ਜਦੋਂ ਜੋ ਹੋਊ ਦੇਖੀ ਜਾਊ।
ਦੇਖਣਾ ਨਹੀਂ ਜੀ, ਹੱਲ ਕਰਨਾ ਆਪਾਂ ਇਸ ਗੱਲ ਦਾ।
ਕੋਈ ਨਾ, ਕਰ ਲਾਂਗੇ ਹੱਲ। ਤੂੰ ਰੋਟੀ ਪਾ ਕੇ ਲੈ ਕੇ ਆ। ਬੱਚਿਆਂ ਨੂੰ ਖਵਾ ਦੀ ਰੋਟੀ?
ਹਾਂਜੀ, ਬੱਚਿਆਂ ਨੇ ਖਾ ਲਈ ਸੀ, ਮੈਂ ਲਿਆਉਣੀ ਆ ਰੋਟੀ।
ਚੰਗਾ।
ਮਾਂ, ਉੱਠ ਕੇ ਲੱਡੂ ਖਾ।
ਕਾਦੀ ਮਠਿਆਈ ਵੰਡੀ ਜਾਨਾ ਪੁੱਤ?
ਪਹਿਲਾਂ ਮਾਂ ਲੱਡੂ ਖਾ, ਫੇਰ ਦੱਸੂ ਤੈਨੂੰ।
ਉਹ ਤਾਂ ਠੀਕ ਹੈ ਪੁੱਤ, ਦੱਸ ਤਾਂ ਦੇ ਕਾਦੀ ਖੁਸ਼ੀ 'ਚ ਵੰਡੀ ਜਾਨਾ?
ਮਾਂ, ਤੇਰਾ ਪੁੱਤ ਪਾਸ ਹੋ ਗਿਆ, ਉਹ ਵੀ ਛਿਆਨਵੇਂ ਪਰਸੈਂਟ ਨੰਬਰ ਦੇ ਨਾਲ।
ਬਹੁਤ ਵਧੀਆ ਹੋਇਆ ਫਿਰ ਤਾਂ ਪੁੱਤ। ਹੁਣ ਅੱਗੇ ਦੱਸ, ਹੁਣ ਕੀ ਕਰਨਾ ਤੂੰ?
ਮਾਂ, ਤੈਨੂੰ ਦੱਸਿਆ ਸੀਗਾ ਇੱਕ ਕੋਰਸ ਬਾਕੀ ਆ, ਬਸ ਉਹ ਕਰ ਲਾਂ ਮੈਂ।
ਚੱਲ ਠੀਕ ਹੈ ਪੁੱਤ, ਤੇ ਕਿੰਨਾ ਕੁ ਖਰਚਾ ਹੋਊਗਾ ਹੁਣ?
ਬਸ ਮਾਂ, ਸਾਢੇ ਤਿੰਨ ਲੱਖ ਰੁਪਏ ਲੱਗਣਾ ਤੇ ਤੇਰਾ ਪੁੱਤ ਅਫਸਰ ਬਣ ਜੂਗਾ ਹੁਣ।
ਫਿਰ ਤਾਂ ਬਹੁਤ ਵਧੀਆ ਗੱਲ ਹੈ ਪੁੱਤ। ਚੱਲ ਹੁਣ ਤੂੰ ਐਂ ਕਰ, ਆ ਡੱਬਾ ਆਪਣੇ ਵੀਰ ਤੇ ਭਾਬੀ ਨੂੰ ਵੀ ਦੇ ਆ ਜਾ ਕੇ।
ਹਾਂ ਮਾਂ। ਹੈਲੋ।
ਹੈਲੋ।
ਹਾਂਜੀ।
ਕੰਗ੍ਰੈਚੁਲੇਸ਼ਨ, ਮੁਬਾਰਕਾਂ ਛਿਆਨਵੇਂ ਪਰਸੈਂਟ ਮਾਰਕਸ ਦੀਆਂ।
Thank you.
Thank you ਥੁੰਕੇ ਨਾਲ ਨਹੀਂ ਸਰਨਾ, ਪਾਰਟੀ ਲੈਣੀ ਹੈ ਮੈਂ ਤਾਂ।
ਹਾਂ ਹਾਂ, ਕਰਾਂਗੇ ਪਾਰਟੀ। ਉਹ ਜਿਸ ਦਿਨ ਮੈਂ ਫੀਸ ਭਰਨ ਆਇਆ ਨਾ, ਉਸ ਦਿਨ ਕਰਾਂਗੇ ਪਾਰਟੀ ਆਪਾਂ। ਚੱਲ ਠੀਕ ਆ ਪ੍ਰਭ, ਹੁਣ ਮੈਂ ਬਾਈ ਤੇ ਭਾਬੀ ਨੂੰ ਵੀ ਜਾ ਕੇ ਵਧਾਈਆਂ ਦੇਵਾਂ, ਫੇਰ ਕਰਦਾ ਗੱਲ ਤੇਰੇ ਨਾਲ।
ਚਲੋ ਠੀਕ ਹੈ ਜੀ, ਬਾਏ ਬਾਏ ਬਾਏ।
ਪ੍ਰੀਤ ਬਾਈ।
ਕਿਵੇਂ ਦੀਪ?
ਬਾਈ, ਮੈਂ ਗੱਲ ਕਰਨੀ ਤੇਰੇ ਨਾਲ ਇੱਕ।
ਦੱਸ, ਬਹਿ ਜਾ।
ਬਾਈ, ਥੋੜੇ ਪੈਸੇ ਚਾਹੀਦੇ ਸੀ, ਮੈਂ ਅੱਗੇ ਐਡਮਿਸ਼ਨ ਕਰਵਾਉਣੀ ਹੈ।
ਦੇਖ ਦੀਪ, ਬਹੁਤ ਹੋ ਗਈ ਪੜ੍ਹਾਈ, ਹੁਣ ਤੂੰ ਕੋਈ ਕੰਮਕਾਰ ਸ਼ੁਰੂ ਕਰ ਲਾ।
ਇਹ ਮੇਰਾ ਆਖਰੀ ਕੋਰਸ ਹੈ, ਇਸ ਤੋਂ ਬਾਅਦ ਮੈਂ ਅਫਸਰ ਬਣ ਜੂੰ। ਕਾਹਨੂੰ ਮੇਰੀ ਕਿਨਾਰੇ ਲੱਗੀ ਬੇੜੀ ਨੂੰ ਡਾਵਾਂਡੋਲ ਕਰਦਾ।
ਨਾ ਕਿੰਨਾ ਖਰਚਾ ਆਊ ਹਜੇ ਹੋਰ ਤੇਰੇ ਅਗਲੇ ਕੋਰਸ ਤੇ?
ਬਸ ਬਈ, ਸਾਢੇ ਕੁ ਤਿੰਨ ਲੱਖ ਰੁਪਏ ਖਰਚਾ ਆਊਗਾ।
ਦੇਖ ਭਰਾਵਾ, ਇੰਨੇ ਪੈਸੇ ਦਾ ਮੁਸ਼ਕਲ ਆ, ਮੈਂ ਆਪਦੇ ਜਵਾਕ ਵੀ ਪੜਾਉਣੇ ਆ।
ਦੇਖ ਬਾਈ, ਮੇਰੀ ਵੀ ਮਜਬੂਰੀ ਹੈ। ਮੈਂ ਇੰਨੇ ਸਾਲ ਮਿਹਨਤ ਕਰਕੇ ਇੱਕ ਕੋਰਸ ਪਿੱਛੇ ਆਪਣੀ ਜ਼ਿੰਦਗੀ ਨਹੀਂ ਗਾਲ ਸਕਦਾ। ਮੈਂ ਇੰਨੇ ਕਦਮ ਅੱਗੇ ਤੁਰ ਕੇ ਮੈਥੋਂ ਪਿੱਛੇ ਨਹੀਂ ਮੁੜ ਹੋਣਾ ਬਾਈ।
ਦੇਖ ਦੀਪ, ਜੇ ਤੈਨੂੰ ਲੱਗਦਾ ਵੀ ਤੈਨੂੰ ਪੈਸੇ ਨਾ ਦੇ ਕੇ ਅਸੀਂ ਤੇਰੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ, ਤਾਂ ਤੈਨੂੰ ਪੈਸੇ ਦੇ ਕੇ ਅਸੀਂ ਆਪਣੇ ਜਵਾਕਾਂ ਦੀ ਜ਼ਿੰਦਗੀ ਵੀ ਨਹੀਂ ਗਾਲਣੀ।
ਬਾਈ, ਮੈਂ ਆਪੇ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕਰੂੰ, ਬਸ ਮੇਰੀ ਇੱਕ ਵਾਰੀ ਫੀਸ ਦਾ ਹੱਲ ਕਰ ਦਿਓ।
ਮੈਂ ਤੈਨੂੰ ਇੱਕ ਵਾਰੀ ਕਹਿ ਤਾ ਨਾ, ਮੇਰੇ ਕੋਲੇ ਹੈ ਨਹੀਂ ਹੋਰ ਪੈਸੇ, ਮੈਂ ਤੇਰਾ ਹੋਰ ਖਰਚਾ ਨਹੀਂ ਚੱਕ ਸਕਦਾ।
ਦੇਖ ਲੈ ਪੁੱਤ, ਜੇ ਕੋਈ ਹੱਲ ਹੁੰਦਾ, ਜਿੱਥੇ ਇੰਨੇ ਸਾਲ ਖਰਚਾ ਚੁੱਕਿਆ, ਥੋੜਾ ਜਿਹਾ ਹੋਰ ਕਰ ਲਾ। ਨਾਲੇ ਜੇ ਅਫਸਰ ਲੱਗ ਜੂਗਾ, ਸੌਖੇ ਵੀ ਤਾਂ ਪੁੱਤ ਆਪਾਂ ਹੀ ਹੋਵਾਂਗੇ।
ਦੇਖੋ ਮੰਮੀ ਜੀ, ਸਾਨੂੰ ਕੋਈ ਭਾਣੀ ਅਫਸਰ ਲੱਗੇ ਦਾ, ਅਗਲਾ ਆਪ ਕਮਾਊ ਤੇ ਆਪ ਖਾਊ।
ਬਾਈ, ਕੁਛ ਮਰਜ਼ੀ ਹੋ ਜੇ, ਮੈਂ ਇਹ ਕੋਰਸ ਕਰਨਾ ਹੀ ਕਰਨਾ ਹੈ।
ਜੇ ਆਹੀ ਅੜੀ ਆ ਨਾ ਮਾਂ, ਸਾਨੂੰ ਅੱਡ ਕਰ ਦੇ, ਨਾਲੇ ਇਹਨੂੰ ਪਤਾ ਲੱਗੂ ਕੋਰਸ ਕਿਵੇਂ ਹੁੰਦੇ ਆ ਤੇ ਕਬੀਲਦਾਰੀ ਕੀ ਹੁੰਦੀ ਆ।
ਬਾਈ, ਇਹ ਚੜੀ ਵਾਲੀ ਕੀ ਗੱਲ ਆ ਯਾਰ?
ਵੇ ਪੁੱਤ, ਤੁਸੀਂ ਕਿਉਂ ਅੱਡ ਹੋਣ ਵਾਲੀਆਂ ਗੱਲਾਂ ਕਰਦੇ ਹੋ?
ਅੱਡ ਤਾਂ ਹੋਣਾ ਹੀ ਆ ਮਾਂ ਹੁਣ। ਮੈਂ ਵੀ ਤਾਂ ਦਸ ਹੀ ਪੜਿਆ, ਮੈਂ ਕਿਹੜਾ ਪੜ੍ਹਾਈ 'ਚ ਹੁਸ਼ਿਆਰ ਨਹੀਂ ਸੀ, ਪਰ ਇਹਨੂੰ ਤਾਂ ਮੈਂ ਕਿੰਨਾ ਪੜ੍ਹਾਇਆ।
ਮਾਂ, ਮੈਂ ਨਹੀਂ ਅੱਡ ਹੋਣਾ, ਮੈਂ ਨਹੀਂ ਪਿੰਡ 'ਚ ਜੂਸ ਕਢਾਉਣਾ ਆਪਦਾ।
ਜਲੂਸ ਤਾਂ ਹੁਣ ਨਿਕਲੂਗਾ, ਮੈਂ ਜਾਣਾ ਸਰਪੰਚ ਕੋਲੇ।
ਹਾਂ ਬਈ ਪ੍ਰੀਤ ਸਿਆਂ, ਕਿਉਂ ਅੱਡ ਹੋਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ ਸਰਪੰਚ ਸਾਹਿਬ, ਤੁਹਾਨੂੰ ਪਤਾ ਹੀ ਆ, ਹੁਣ ਤੀਕ ਤਾਂ ਮੈਂ ਬਹੁਤ ਕੀਤਾ ਤੇ ਹੁਣ ਇਹ ਕਰਦਾ ਅੜੀਆਂ, ਤੇ ਅੜੀਆਂ ਮੈਂ ਬਰਦਾਸ਼ਤ ਨਹੀਂ ਕਰਨੀਆਂ। ਹੁਣ ਤੁਸੀਂ ਸਾਨੂੰ ਅੱਡ ਹੀ ਕਰ ਦਿਓ।
ਦੇਖ ਬਾਈ, ਅੱਡ ਹੋਣ ਦਾ ਕੋਈ ਫਾਇਦਾ ਨਹੀਂ, ਏਕੇ 'ਚ ਹੀ ਬਰਕਤ ਆ।
ਹਾਂ ਹਾਂ ਬਾਈ, ਅਵਤਾਰ ਬਾਈ ਸਹੀ ਕਹਿੰਦਾ, ਬਾਕੀ ਤੁਹਾਡੀ ਮਰਜ਼ੀ ਆ।
ਹਾਂ ਬਈ ਦੀਪ ਸਿਆਂ, ਤੂੰ ਕੁਛ ਕਹਿਣਾ ਚਾਹੁੰਦਾ?
ਸਰਪੰਚ ਸਾਹਿਬ, ਮੈਂ ਕੀ ਕਹਿਣਾ, ਰਹੀ ਗੱਲ ਅੜੀ ਦੀ, ਮੈਂ ਕਦੇ ਅੜੀ ਨਹੀਂ ਕੀਤੀ, ਬਾਕੀ ਬਾਈ ਨੂੰ ਜਿਵੇਂ ਠੀਕ ਲੱਗੇ।
ਹਾਂਜੀ ਮਾਤਾ ਜੀ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਹਿਣਾ ਸਰਪੰਚ ਸਾਹਿਬ, ਜਦੋਂ ਹੁਣ ਪੰਚਾਇਤ ਹੀ ਘਰੇ ਆ ਗਈ। ਪਰ ਮੇਰੀ ਵੀ ਇੱਕ ਸ਼ਰਤ ਹੈ, ਇਹ ਦੋਨੋਂ ਮੇਰੇ ਪੁੱਤ ਰੋਟੀ ਚਾਹੇ ਅੱਡ ਅੱਡ ਕਰ ਲੈਣ, ਆਪਣੀ ਜ਼ਮੀਨਾਂ ਵੰਡ ਲੈਣ, ਪਰ ਮੇਰੇ ਜਿਉਂਦੇ ਜੀ ਮੈਂ ਇਸ ਘਰ ਦੇ ਵਿੱਚ ਕੰਧ ਨਹੀਂ ਕੱਢਣ ਦੇਣੀ।
ਕਿਉਂ ਬਈ, ਠੀਕ ਹੈ?
ਹਾਂਜੀ ਸਰਪੰਚ ਸਾਹਿਬ, ਮੈਨੂੰ ਮਨਜ਼ੂਰ ਆ।
ਹਾਂ, ਲਿਖਾਓ ਫਿਰ ਘਰ 'ਚ ਕੀ ਕੀ ਚੀਜ਼ ਆ ਅਤੇ ਕਿਵੇਂ ਕਿਵੇਂ ਵੰਡਣਾ। ਲਓ ਬਈ, ਮਾਤਾ ਜੀ ਦੇ ਕਹਿਣ ਅਨੁਸਾਰ ਮੈਂ ਸਾਰਾ ਕੁਛ ਲਿਖਤਾ ਅਤੇ ਘਰ ਤਾਂ ਰਹੂਗਾ ਇੱਦਾਂ ਹੀ, ਠੀਕ ਹੈ ਨਾ। ਰਹਿ ਗਈ ਤੁਹਾਡੀ ਜ਼ਮੀਨ, ਕੱਲ੍ਹ ਨੂੰ ਪਟਵਾਰੀ ਸੱਦ ਕੇ ਤੁਹਾਡੀ ਮਿਣਤੀ ਕਰਾ ਦਿਆਂਗੇ। ਅਤੇ ਬਾਕੀ ਘਰੇ ਰਹਿ ਗਿਆ ਟਰੈਕਟਰ ਅਤੇ ਕਾਰ। ਪ੍ਰੀਤ ਸਿਆਂ, ਤੂੰ ਕਰਦਾ ਵਾਹੀ, ਟਰੈਕਟਰ ਤੂੰ ਰੱਖ ਅਤੇ ਦੀਪ ਪੜ੍ਹ ਲਿਖ ਕੇ ਕਰਦਾ ਨੌਕਰੀ ਅਤੇ ਕਾਰ ਉਹਦੇ ਹਿੱਸੇ ਕਰ ਦਿੰਦੇ ਹਾਂ। ਮਨਜ਼ੂਰ ਆ ਤੁਹਾਨੂੰ?
ਹਾਂਜੀ, ਮਨਜ਼ੂਰ ਆ ਜੀ।
ਲਓ ਫਿਰ ਕਰੋ ਸਾਈਨ।
ਚਲੋ ਠੀਕ ਆ, ਫਿਰ ਅਸੀਂ ਚੱਲਦੇ ਹਾਂ।
ਹੈਲੋ।
ਹੈਲੋ।
ਹਾਂ ਪ੍ਰਭ, ਕੀ ਹਾਲ ਹੈ?
ਮੈਂ ਵਧੀਆ, ਤੁਸੀਂ ਦੱਸੋ?
ਹੋਰ ਕੀ ਕਰੀ ਜਾਂਦੇ ਸੀ?
ਬਸ ਕੁਛ ਨਹੀਂ, ਤੁਹਾਡੇ ਫੋਨ ਦੀ ਵੇਟ ਕਰ ਰਹੀ ਸੀ।
ਅੱਛਾ।
ਹਾਂਜੀ, ਪਰ ਤੁਹਾਨੂੰ ਕੀ ਹੋਇਆ ਦੀਪ, ਅੱਜ ਬਾਹਲੀ ਸੈਡ ਲੱਗ ਰਹੇ ਹੋ।
ਬਸ ਕੁਝ ਨਹੀਂ ਯਾਰ।
ਨਹੀਂ, ਤਾਂ ਵੀ ਦੱਸੋ ਕੀ ਗੱਲ ਹੈ, ਗੱਲ ਤਾਂ ਕੋਈ ਜ਼ਰੂਰ ਹੈ।
ਕੀ ਦੱਸਾਂ ਯਾਰ, ਬਾਈ ਅੱਡ ਹੋ ਗਿਆ ਅੱਜ, ਮਨ ਬਹੁਤ ਉਦਾਸ ਹੈ ਮੇਰਾ।
ਓਹ ਅੱਛਾ ਜੀ। ਚੱਲ ਤੁਸੀਂ ਟੈਨਸ਼ਨ ਨਾ ਲਓ, ਹੂੰ ਇਹ ਤੇ ਭਰਾਵਾਂ 'ਚ ਹੁੰਦਾ ਹੀ ਆਇਆ, ਨਾਲੇ ਪਰਿਵਾਰ ਹੀ ਅਲੱਗ ਹੋਇਆ, ਦਿਲ ਤਾਂ ਨਹੀਂ, ਮੈਂ ਆਪ ਹੀ ਆ ਕੇ ਸਾਰਾ ਕੁਝ ਠੀਕ ਕਰ ਲੈਣਾ।
ਹਾਂ ਪ੍ਰਭ, ਮੈਨੂੰ ਵੀ ਇਹੀ ਆਸ ਹੈ ਵੀ ਤੇਰੇ ਆਉਣ ਨਾਲ ਸਾਰਾ ਕੁਝ ਠੀਕ ਹੋ ਜਾਊਗਾ।
ਹਾਂ ਹਾਂ ਦੀਪ, ਬਿਲਕੁਲ ਇਦਾਂ ਹੀ ਹੋਊਗਾ, ਬਾਕੀ ਆਪੀ ਪਰਮਾਤਮਾ ਨੇ ਸਾਰਾ ਕੁਝ ਠੀਕ ਕਰ ਦੇਣਾ, ਬਾਹਲੀ ਟੈਨਸ਼ਨ ਨਹੀਂ ਲਈਦੀ ਹੁੰਦੀ।
ਚੱਲ ਠੀਕ ਹੈ, ਮੈਂ ਤੇਰੇ ਨਾਲ ਬਾਅਦ ਚ ਕਰਦਾ ਗੱਲ। Okay bye.
ਦੀਪ ਪੁੱਤ, ਮੈਨੂੰ ਪਤਾ ਵੀ ਅੱਜ ਤੇਰਾ ਮਨ ਬਹੁਤ ਉਦਾਸ ਹੈ, ਪਰ ਤੂੰ ਟੈਨਸ਼ਨ ਨਾ ਲੈ। ਨਾਲੇ ਅੱਡ ਤਾਂ ਹੋਣਾ ਹੀ ਸੀ, ਅੱਜ ਨਹੀਂ ਭਾਵੇਂ ਕੱਲ। ਨਾਲੇ ਹੁਣ ਮੇਰੀ ਇੱਕ ਗੱਲ ਸੁਣ, ਅਜੇ ਵੰਡੀਆਂ ਪੈ ਹੀ ਗਈਆਂ ਨਾ, ਹੁਣ ਤੂੰ ਕੁਝ ਬਣ ਕੇ ਦਿਖਾ ਦੇ।
ਮਾਂ, ਤੂੰ ਐਵੇਂ ਫਿਕਰ ਨਾ ਕਰਿਆ ਕਰ, ਜੇ ਤੇਰੇ ਪੁੱਤ ਨੇ ਕਾਮਯਾਬ ਹੋਣਾ ਨਾ ਤਾਂ ਕੋਈ ਨਹੀਂ ਰੋਕ ਸਕਦਾ। ਬਸ ਤੂੰ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰ ਵੀ ਤੇਰੇ ਪੁੱਤ ਨੂੰ ਸਕਸੈਸ ਮਿਲ ਜੇ।
ਕੋਈ ਗੱਲ ਨਹੀਂ ਪੁੱਤ, ਆਪਾਂ ਕਿਹੜਾ ਰੱਬ ਦੇ ਮਾਂ ਮਾਰੇ ਆ, ਰੱਬ ਆਪਣੀ ਵੀ ਜ਼ਰੂਰ ਸੁਣੂਗਾ। ਬਸ ਤੂੰ ਨਾ ਫੀਸ ਭਰਨ ਬਾਰੇ ਸੋਚ।
ਕੋਈ ਗੱਲ ਨਹੀਂ ਮਾਂ, ਉਹ ਤਾਂ ਮੈਂ ਕੱਲ੍ਹ ਨੂੰ ਭਰ ਹੀ ਦੇਣੀ ਆ।
ਪਰ ਪੁੱਤ, ਪੈਸਿਆਂ ਦਾ ਹੱਲ ਕਿਵੇਂ ਕਰੇਂਗਾ?
ਮਾਂ, ਮੈਂ ਆਪਣੀ ਕਾਰ ਵੇਚਤੀ।
ਚੱਲ ਕੋਈ ਨਾ ਪੁੱਤ, ਗੱਡੀਆਂ ਤਾਂ ਹੋਰ ਬਥੇਰੀਆਂ ਆ ਜਾਣਗੀਆਂ ਜਦੋਂ ਤੂੰ ਕਾਮਯਾਬ ਹੋ ਗਿਆ। ਬਸ ਹੁਣ ਤੂੰ ਮਨ ਲਾ ਕੇ ਨਾ ਪੜ੍ਹਾਈ ਕਰ।
ਹਾਂ ਮਾਂ, ਤੁਸੀਂ ਠੀਕ ਕਹਿੰਦੇ ਹੋ।
ਨਾਲੇ ਪੁੱਤ, ਮੈਂ ਤੇਰੇ ਨਾਲ ਨਾ ਇੱਕ ਗੱਲ ਹੋਰ ਕਰਨੀ ਸੀ।
ਕਿਹੜੀ ਗੱਲ ਮਾਂ?
ਆ ਪੁੱਤ, ਮੇਰੇ ਤੋਂ ਹੁਣ ਘਰ ਦਾ ਕੰਮ ਨਹੀਂ ਹੁੰਦਾ।
ਕੋਈ ਗੱਲ ਨਹੀਂ ਮਾਂ, ਜੇ ਤੇਥੋਂ ਕੰਮ ਨਹੀਂ ਹੁੰਦਾ ਆਪਾਂ ਕੰਮ ਵਾਲੀ ਰੱਖ ਲੈਂਦੇ ਆ।
ਪੁੱਤ, ਮੈਂ ਕੰਮ ਵਾਲੀ ਦੀ ਗੱਲ ਨਹੀਂ ਕਰਦੀ, ਮੈਂ ਤੇਰੇ ਵਿਆਹ ਬਾਰੇ ਗੱਲ ਕਰਦੀ ਆ। ਜੇ ਕੋਈ ਕੁੜੀ ਤੇਰੀ ਨਿਗਾਹ 'ਚ ਹੈਗੀ ਆ ਤਾਂ ਤੂੰ ਮੈਨੂੰ ਦੱਸ ਦੇ।
ਮਾਂ, ਕੁੜੀ ਤਾਂ ਹੈਗੀ ਆ ਇੱਕ, ਮੇਰੇ ਨਾਲ ਕਾਲਜ ਵਿੱਚ ਪੜ੍ਹਦੀ ਐ, ਮੈਂ ਕਰਦਾ ਉਹਦੇ ਨਾਲ ਗੱਲ।
ਚੱਲ ਠੀਕ ਹੈ ਪੁੱਤ, ਕਰ ਲਈ ਤੂੰ ਗੱਲ।
ਕਹਾਣੀ ਇੱਥੇ ਨਹੀਂ ਮੁੱਕਦੀ।
ਕੁਝ ਮਹੀਨਿਆਂ ਬਾਅਦ ਦੀਪ ਦਾ ਵਿਆਹ ਹੋ ਜਾਂਦਾ ਹੈ ਤੇ ਵਿਆਹ ਤੋਂ ਕੁਝ ਦਿਨ ਬਾਅਦ ਉਹਨੂੰ ਅਜਿਹੀ ਖੁਸ਼ਖਬਰੀ ਮਿਲਦੀ ਹੈ ਜਿਸ ਦਾ ਉਸਨੂੰ ਇੰਤਜ਼ਾਰ ਹੁੰਦਾ ਹੈ। ਆਓ ਦੇਖੀਏ। ਮਾਂ, ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਆ।
ਦੱਸ ਪੁੱਤ, ਕਿਹੜੀ ਖੁਸ਼ਖਬਰੀ ਆ?
ਮਾਂ, ਮੇਰੀ ਜੌਬ ਲੱਗ ਗਈ।
ਫਿਰ ਤਾਂ ਬਹੁਤ ਵਧੀਆ ਗੱਲ ਆ ਪੁੱਤ। ਮੈਂ ਨਾ ਵਾਹਿਗੁਰੂ ਅੱਗੇ ਸੁੱਖਣਾ ਸੁੱਖੀ ਸੀ। ਚੱਲ ਫਿਰ ਮੈਂ ਹੁਣੇ ਗੁਰਦੁਆਰੇ ਜਾ ਕੇ ਮੱਥਾ ਟੇਕ ਕੇ ਆਨੀ ਆ।
ਠੀਕ ਆ ਮਾਂ।
ਮੰਮੀ, ਆਉਂਦੇ ਹੋਏ ਮਿੱਠਾ ਵੀ ਲੈ ਆਇਓ।
ਠੀਕ ਹੈ ਪੁੱਤ।
ਵਾਹਿਗੁਰੂ ਨੇ ਬਹੁਤ ਵਧੀਆ ਸੁਣੀ ਆਪਣੀ।
ਹਾਂਜੀ, ਸ਼ੁਕਰ ਹੈ ਵਾਹਿਗੁਰੂ ਦਾ। ਪਰ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਹਾਡੀ ਸਿਲੈਕਸ਼ਨ ਹੋ ਜਾਣੀ ਆ, ਤੁਸੀਂ ਮਿਹਨਤ ਹੀ ਜੋ ਇੰਨੀ ਕੀਤੀ ਸੀ।
ਅੱਛਾ ਜੀ। ਉਹ ਤਾਂ ਠੀਕ ਹੈ ਜੀ, ਪਰ ਮੈਂ ਵਾਹਿਗੁਰੂ ਦੇ ਸ਼ੁਕਰਾਨੇ ਨਾਲ ਨਾਲ ਤੇਰਾ ਵੀ ਧੰਨਵਾਦ ਕਰਦਾ ਕਿਉਂਕਿ ਤੂੰ ਮੇਰੇ ਤੇ ਵਿਸ਼ਵਾਸ ਕੀਤਾ।
ਹਾਂਜੀ। ਉਹ ਕਿਵੇਂ ਜੀ? ਮੈਂ ਸਮਝੀ ਨਹੀਂ।
ਇਹ 'ਚ ਸਮਝਣ ਵਾਲੀ ਕਿਹੜੀ ਗੱਲ ਹੈ? ਤੈਨੂੰ ਪਤਾ ਹੀ ਹੈ ਵਿਆਹ ਤੋਂ ਪਹਿਲਾਂ ਕਿਹੜਾ ਮੇਰੀ ਕੋਈ ਜੌਬ ਸੀ, ਨਾਲੇ ਤੈਨੂੰ ਘਰ ਦੇ ਹਾਲਾਤਾਂ ਦਾ ਪਤਾ ਹੀ ਸੀ, ਤੂੰ ਫਿਰ ਵੀ ਮੇਰੀ ਜ਼ਿੰਦਗੀ 'ਚ ਆਈ।
ਹੂੰ ਬਸ ਬਸ, ਰਹਿਣ ਦਿਆ ਕਰੋ ਜੀ, ਤੁਹਾਨੂੰ ਤਾਂ ਮੇਰੀ ਤਾਰੀਫ ਕਰਨ ਦਾ ਮੌਕਾ ਹੀ ਚਾਹੀਦਾ।
ਤਾਰੀਫ ਨਹੀਂ ਕਮਲਗੇ, ਇਹ ਸੱਚਾਈ ਹੈ। ਆ ਤੇਰੇ ਕਰਮ ਨੇ ਜੋ ਮੈਂ ਆਪਣੀ ਮੰਜ਼ਿਲ ਤੇ ਪਹੁੰਚ ਗਿਆ।
ਠੀਕ ਹੈ ਬਾਬਾ, ਮੰਨ ਲੈਂਦੀ ਆ। ਲਿਆ ਫੋਨ ਦੋ, ਮੈਂ ਮੰਮੀ ਡੈਡੀ ਨੂੰ ਵੀ ਖੁਸ਼ਖਬਰੀ ਦੇ ਦੇਵਾਂ। ਆ ਲਓ ਜੀ ਦੁੱਧ।
ਕੀ ਹੋ ਗਿਆ? ਐ ਮੂੰਹ ਬਣਾਇਆ?
ਕੁਛ ਨਹੀਂ।
ਉਹ ਦੱਸ ਵੀ ਦੇ ਕੀ ਹੋ ਗਿਆ?
ਤੁਹਾਨੂੰ ਤਾਂ ਪਤਾ ਹੀ ਆ ਨਾ, ਮੈਂ ਜੁਆਇੰਟ ਫੈਮਿਲੀ 'ਚ ਰਹਿ ਕੇ ਆਈ ਆ। ਇੱਥੇ ਨਾ ਮੇਰਾ ਜੀ ਜਿਹਾ ਨਹੀਂ ਲੱਗਦਾ।
ਉਹ ਕੋਈ ਗੱਲ ਨਹੀਂ, ਹਜੇ ਤੂੰ ਨਵੀਂ ਨਵੀਂ ਕਰਕੇ ਤੈਨੂੰ ਐਡਜਸਟ ਕਰਨਾ ਔਖਾ ਲੱਗਦਾ, ਆਪੇ ਸੁਭਾਅ ਬਣ ਜੂ ਤੇਰਾ।
ਜੇ ਆਪਾਂ ਇਕੱਠੇ ਹੁੰਦੇ ਕਿੰਨਾ ਵਧੀਆ ਹੋਣਾ ਸੀ, ਹਨਾ?
ਉਹ ਵਧੀਆ ਤਾਂ ਹੋਣਾ ਸੀ। ਉਹ ਮੈਂ ਬਥੇਰੀ ਕੋਸ਼ਿਸ਼ ਕੀਤੀ ਸੀ ਬਾਈ ਤੇ ਭਾਬੀ ਨੂੰ ਮਨਾਉਣ ਦੀ, ਪਰ ਉਹ ਮੰਨੇ ਨਹੀਂ। ਹੁਣ ਮੈਂ ਕੀ ਕਰ ਸਕਦਾ ਉਹਦੇ ਵਿੱਚ?
ਤੁਸੀਂ ਤਾਂ ਐਵੇਂ ਢੇਰੀ ਢਾਈ ਜਾਂਦੇ ਹੋ। ਲੋਕ ਤਾਂ ਕੰਧਾਂ ਕੱਢੀਆਂ ਤੋੜ ਦਿੰਦੇ ਆ, ਆਪਾਂ ਤਾਂ ਫੇਰ ਇੱਕ ਛੱਤ ਥੱਲੇ ਰਹਿੰਦੇ ਆ। ਕੋਸ਼ਿਸ਼ ਤੇ ਕਰ ਹੀ ਸਕਦੇ ਆ ਨਾ।
ਮੈਂ ਤਾਂ ਬਹੁਤ ਕੋਸ਼ਿਸ਼ ਕੀਤੀ ਹੈ, ਦਿਲ ਵੀ ਮੇਰਾ ਇਹੀ ਚਾਹੁੰਦਾ। ਤੂੰ ਕਰਕੇ ਦੇਖ ਲੈ ਕੋਸ਼ਿਸ਼, ਮੈਂ ਤਾਂ ਬਹੁਤ ਕਰ ਲਈ।
ਪਰ ਮੈਨੂੰ ਪੂਰੀ ਉਮੀਦ ਆ ਵੀ ਆਪਾਂ ਜ਼ਰੂਰ ਇੱਕ ਹੋਵਾਂਗੇ।
ਉਹ ਮੈਂ ਤਾਂ ਇਹੀ ਚਾਹੁੰਦਾ ਕਿ ਪਰਮਾਤਮਾ ਤੇਰੀ ਇਹ ਇੱਛਾ ਜ਼ਰੂਰ ਪੂਰੀ ਕਰੇ।
ਕਰੂਗਾ, ਕਰੂਗਾ, ਕਿਉਂ ਨਹੀਂ? ਮੈਨੂੰ ਪੂਰਾ ਭਰੋਸਾ ਮੇਰੇ ਮਾਲਕ ਤੇ।
ਹਾਂ ਬਈ ਹਾਂ, ਮੈਨੂੰ ਪਤਾ ਟਾਈਮ ਥੋੜ੍ਹਾ ਰਹਿ ਗਿਆ, ਕੋਈ ਗੱਲ ਨਹੀਂ, ਮੈਂ ਕਰਦਾ ਛੇਤੀ ਹੱਲ। ਤੁਹਾਡੇ ਨਾਲੋਂ ਵੱਧ ਮੈਨੂੰ ਟੈਨਸ਼ਨ ਆ ਇਸ ਚੀਜ਼ ਦੀ। ਕੋਈ ਗੱਲ ਨਹੀਂ, ਬਸ ਥੋੜ੍ਹੇ ਦਿਨਾਂ ਦਾ ਟਾਈਮ ਰੱਖੋ, ਕੋਈ ਨਾ ਕਰ ਦੇਣਾ ਮੈਂ ਛੇਤੀ।
ਕੀ ਗੱਲ, ਤੁਸੀਂ ਇੰਨੀ ਟੈਨਸ਼ਨ 'ਚ ਲੱਗ ਰਹੇ ਹੋ?
ਉਹ ਕੁਛ ਨਹੀਂ, ਉਹ ਤੈਨੂੰ ਪਤਾ ਹੀ ਆ, ਉਹ ਆਪਣੀ ਜਿਹੜੀ ਗਹਿਣੇ 'ਤੇ ਜ਼ਮੀਨ ਪਈ ਹੈ ਨਾ, ਉਹਦਾ ਟਾਈਮ ਪੂਰਾ ਹੋ ਗਿਆ। ਐਤਕੀ ਜੇ ਫਸਲ ਵਧੀਆ ਹੋ ਜਾਂਦੀ ਤਾਂ ਪੈਸੇ ਲਾ ਹੀ ਲੈਣੇ ਸੀ। ਤੈਨੂੰ ਪਤਾ ਫਸਲ ਸਾਰੀ ਖਰਾਬ ਹੋ ਗਈ ਐਤਕੀ, ਹੈ ਨਾ।
ਫਿਰ ਹੁਣ?
ਕੋਈ ਨਾ, ਕਰਦਾ ਮੈਂ ਹੱਲ ਕੋਈ, ਤੂੰ ਟੈਨਸ਼ਨ ਨਾ ਲੈ। ਚੱਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ? ਗੱਲ ਕਰਨੀ ਸੀ ਤੁਹਾਡੇ ਨਾਲ ਇੱਕ।
ਹਾਂਜੀ, ਦੱਸੋ ਵੀਰ ਜੀ, ਕੀ ਗੱਲ ਕਰਨੀ ਸੀ?
ਦੇਖ ਬਾਈ, ਮੈਂ ਤਾਂ ਤੇਰੇ ਨਾਲ ਇਹ ਗੱਲ ਕਰਨੀ ਸੀਗੀ, ਤੇਰਾ ਵੱਡਾ ਭਾਈ ਆਇਆ ਸੀ ਮੇਰੇ ਕੋਲੇ।
ਅੱਛਾ।
ਉਹ ਕਹਿੰਦਾ ਸੀ ਮੈਂ ਜ਼ਮੀਨ ਵੇਚਣੀ ਹੈ। ਮੈਂ ਤਾਂ ਐਂ ਕਹਿੰਦਾ ਸੀਗਾ ਉਹ ਜ਼ਮੀਨ ਤੁਸੀਂ ਲੈ ਲੈਂਦੇ, ਨਾਲੇ ਘਰ ਦੀ ਗੱਲ ਘਰੇ ਰਹਿ ਜਾਂਦੀ। ਬਾਕੀ ਮਰਜ਼ੀ ਤੁਹਾਡੀ, ਦੇਖ ਲਓ।
ਠੀਕ ਹੈ, ਚੱਲ ਕੋਈ ਗੱਲ ਨਹੀਂ, ਮੈਂ ਮਾਂ ਨਾਲ ਰਾਏ ਕਰ ਲੈਣਾ, ਫਿਰ ਦੱਸ ਦੇਣਾ ਤੈਨੂੰ। ਹੈਂ, ਠੀਕ ਹੈ।
ਆ ਗਏ ਤੁਸੀਂ? ਆਰਾਮ ਤਾਂ ਕਰ ਲਓ, ਹੁਣ ਕਿੱਧਰ ਚੱਲੇ?
ਆ ਮੈਨੂੰ ਬਾਈ ਤਾਂ ਥੋੜ੍ਹਾ ਜਿਹਾ ਕੰਮ ਹੈ, ਮੈਂ ਆ ਗਿਆ। ਪ੍ਰੀਤ। ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਬਾਈ, ਠੀਕ ਆ?
ਠੀਕ ਆ, ਤੂੰ ਦੱਸ ਕਿਵੇਂ ਆ? ਅੱਜ ਕਿਵੇਂ ਭਰਾ ਦੀ ਯਾਦ ਆ ਗਈ?
ਬਾਈ, ਮੈਨੂੰ ਤਾਂ ਰੋਜ਼ ਹੀ ਆਉਂਦੀ ਆ ਭਰਾ ਦੀ ਯਾਦ। ਮੇਰਾ ਭਰਾ ਤੂੰ, ਪਰ ਤੂੰ ਮੈਨੂੰ ਆਪਦਾ ਭਰਾ ਨਹੀਂ ਮੰਨਦਾ ਬਾਈ।
ਕਿਉਂ ਨਹੀਂ ਮੰਨਦਾ ਭਰਾ?
ਬਾਈ, ਜਿਹੜੀ ਗੱਲ ਮੈਨੂੰ ਘਰੋਂ ਪਤਾ ਲੱਗਣੀ ਚਾਹੀਦੀ ਸੀ, ਉਹ ਮੈਨੂੰ ਬਾਹਰੋਂ ਪਤਾ ਲੱਗੀ ਹੈ।
ਕਿਹੜੀ ਗੱਲ?
ਕਿ ਤੂੰ ਜ਼ਮੀਨ ਵੇਚਦਾ। ਨਾ ਬਾਈ, ਤੈਨੂੰ ਇੰਨੀ ਕਾਹਦੀ ਮਜਬੂਰੀ ਪੈ ਗਈ ਜੋ ਤੈਨੂੰ ਆਪਣੀ ਜ਼ਮੀਨ ਵੇਚਣੀ ਪੈ ਗਈ?
ਐਤਕੀ ਠੇਕੇ ਤੇ ਜ਼ਮੀਨ ਥੋੜੀ ਜ਼ਿਆਦਾ ਲੈ ਲਈ ਸੀ। ਤੈਨੂੰ ਪਤਾ ਐਤਕੀ ਫਸਲ ਸਾਰਿਆਂ ਦੀ ਖਰਾਬ ਹੋ ਗਈ, ਫਸਲ ਮਰ ਜਾਣ ਕਰਕੇ ਘਾਟਾ ਪੈ ਗਿਆ।
ਨਾ ਤੂੰ ਮੇਰੇ ਨਾਲ ਸਲਾਹ ਤਾਂ ਕਰ ਲੈਂਦਾ ਬਾਈ।
ਹੂੰ, ਕਿਹੜੀਆਂ ਸਲਾਹਾਂ ਆਉਂਦੀਆਂ, ਕੌਣ ਕਿਸੇ ਦੀ ਮਦਦ ਕਰਦਾ?
ਕਿੰਨੇ ਪੈਸੇ ਦੇਣੇ ਆ ਤੂੰ?
ਪੰਜ ਲੱਖ 'ਚ ਜ਼ਮੀਨ ਗਹਿਣੇ ਪਈ ਐ, ਦੋ ਲੱਖ ਰੁਪਇਆ ਆੜ੍ਹਤੀਏ ਦਾ ਦੇਣਾ, ਟੋਟਲ ਸੱਤ ਲੱਖ ਰੁਪਇਆ। ਹੁਣ ਇੰਨੇ ਪੈਸੇ ਤੈਨੂੰ ਵੀ ਪਤਾ ਵੀ ਜੇ ਕਿਸੇ ਤੋਂ ਵਿਆਜੂ ਫੜ ਕੇ ਦੇਵਾਂਗੇ ਤਾਂ ਸਾਰੀ ਉਮਰ ਵਿਆਜ ਨਹੀਂ ਲੈਣਾ, ਫਿਰ ਗਾਂ ਜਵਾਕਾਂ ਦੇ ਖਰਚੇ ਵੀ ਆ। ਫਿਰ ਸੋਚਿਆ ਵੀ ਕਿੱਲਾ ਵੇਚ ਦਿੰਦਾ ਤੇ ਕਰਜ਼ਾ ਲਾ ਲੂੰਗਾ।
ਲੈ ਬਾਈ, ਆਹ ਸੱਤ ਲੱਖ ਰੁਪਏ ਚੈੱਕ ਆ।
ਨਹੀਂ ਦੀਪ, ਮੈਂ ਇਹ ਪੈਸੇ ਨਹੀਂ ਲੈਣੇ।
ਕੀ ਗੱਲ ਬਾਈ, ਤੂੰ ਹਜੇ ਮੈਨੂੰ ਆਦਾ ਭਰਾ ਨਹੀਂ ਮੰਨਦਾ?
ਨਹੀਂ ਦੀਪ, ਅਸੀਂ ਇਹ ਪੈਸੇ ਨਹੀਂ ਰੱਖ ਸਕਦੇ। ਐਨੇ ਪੈਸੇ ਅਸੀਂ ਮੋੜਾਂਗੇ ਕਿਵੇਂ?
ਭਾਬੀ, ਪੈਸੇ ਮੰਗਦੇ ਹੀ ਕੌਣ ਆ? ਮੈਂ ਪੈਸੇ ਲੈਣੇ ਹੀ ਨਹੀਂ।
ਚੱਲ ਜੇ ਤੂੰ ਪੈਸੇ ਦੇਣੇ ਹੀ ਆ, ਤੂੰ ਜ਼ਮੀਨ ਦੀ ਰਜਿਸਟਰੀ ਕਰਵਾ ਲਾ, ਕਿਉਂਕਿ ਇੰਨੇ ਪੈਸੇ ਸਾਨੂੰ ਇਕੱਠੇ ਦੇਣੇ ਔਖੇ ਹੋ ਜਾਣੇ ਆ। ਤੂੰ ਸਾਡੀ ਮਦਦ ਲਈ ਆਇਆ, ਅਸੀਂ ਤੇਰੇ ਇਹੀ ਅਹਿਸਾਨਮੰਦ ਰਹਾਂਗੇ।
ਬਾਈ, ਜਿੰਨੇ ਕੁ ਅਹਿਸਾਨ ਤੂੰ ਕੀਤੇ ਨਾ ਮੇਰੇ ਤੇ, ਉਸ ਦੇ ਮੁਕਾਬਲੇ ਤਾਂ ਕੁਝ ਵੀ ਨਹੀਂ ਬਾਈ ਇਹ। ਬਾਈ, ਤੇਰੀ ਮਿਹਨਤਾਂ ਕਰਕੇ ਹੀ ਮੈਂ ਇੱਥੋਂ ਤੱਕ ਪਹੁੰਚਿਆ। ਲੈ, ਮਾਂ ਵੀ ਆ ਗਈ, ਬੈਠ ਮਾਂ।
ਪ੍ਰੀਤ ਪੁੱਤ, ਆ ਰੱਖ ਲੈ ਚੈੱਕ, ਆ ਵੀ ਪੈਸੇ ਤੇਰੇ ਹੀ ਨੇ। ਨਾਲੇ ਭਰਾਵਾਂ ਦਾ ਕਿਹੜਾ ਕੁਝ ਵੰਡਿਆ ਹੁੰਦਾ, ਔਖੇ ਵੇਲੇ ਭਰਾ ਹੀ ਕੰਮ ਆਉਂਦੇ ਨੇ।
ਵੀਰ ਜੀ, ਅਸੀਂ ਤੁਹਾਡੇ ਬੱਚਿਆਂ ਵਰਗੇ ਆ, ਕੋਈ ਗੈਰ ਥੋੜਾ। ਰੱਖ ਲਓ ਤੁਸੀਂ ਇਹ ਚੈੱਕ।
ਲੈ ਬਾਈ, ਤੇ ਛੁਡਾ ਲਾ ਆਪਣੀ ਜ਼ਮੀਨ।
ਵੀਰ ਜੀ, ਮੇਰੀ ਇੱਕ ਇੱਛਾ ਹੈ।
ਹਾਂ ਹਾਂ, ਦੱਸ ਪ੍ਰਭ, ਕੀ ਇੱਛਾ ਤੇਰੀ? ਜੇ ਮੇਰੇ ਪੂਰੀ ਕਰਨ ਵਾਲੀ ਹੋਈ ਤਾਂ ਮੈਂ ਜ਼ਰੂਰ ਪੂਰੀ ਕਰੂੰਗਾ।
ਵੀਰ ਜੀ, ਮੇਰੀ ਇਹ ਇੱਛਾ ਹੈ ਕਿ ਆਪਾਂ ਸਾਰੇ ਇੱਕ ਚੁੱਲ੍ਹੇ ਦੀ ਪੱਕੀ ਰੋਟੀ ਖਾਈਏ।
ਇਹ ਤਾਂ ਪ੍ਰਭ ਤੂੰ ਮੇਰੇ ਦਿਲ ਦੀ ਗੱਲ ਕੀਤੀ ਹੈ।
ਹੁਣ ਤੱਕ ਤਾਂ ਮੈਨੂੰ ਲੱਗਦਾ ਸੀ ਕਿ ਸਭ ਤੋਂ ਵੱਡਾ ਸ਼ਰੀਕ ਭਾਈ ਦਾ ਭਾਈ ਹੁੰਦਾ, ਪਰ ਅੱਜ ਪਤਾ ਲੱਗਿਆ ਕਿ ਸਭ ਤੋਂ ਵੱਡਾ ਸ਼ਰੀਕ ਤਾਂ ਮਾੜਾ ਟਾਈਮ ਹੁੰਦਾ, ਜਿਹੜਾ ਪਤਾ ਨਹੀਂ ਕਦੋਂ ਕਿਸੇ ਤੇ ਆ ਜਾਵੇ।
ਮਾਂ, ਸਿਆਣੇ ਸੱਚ ਹੀ ਕਹਿੰਦੇ ਆ ਕਿ ਮਾਂ ਜਾਇਆਂ ਬਿਨਾਂ ਕੋਈ ਨਹੀਂ ਨਾਲ ਖੜਦਾ।
ਪ੍ਰੀਤ ਪੁੱਤ, ਬਾਜ ਭਰਾਵਾਂ ਟੁੱਟੀਆਂ ਬਾਹਾਂ ਗੱਲ ਨੂੰ ਆਉਂਦੀਆਂ ਨੇ।
ਅੱਜ ਮੇਰਾ ਪਰਿਵਾਰ ਪੂਰਾ ਹੋ ਗਿਆ। ਜੋ ਮੈਨੂੰ ਆਪਣੇ ਭਰਾ ਭਰਜਾਈ ਦੀ ਕਮੀ ਮਹਿਸੂਸ ਹੁੰਦੀ ਸੀ, ਉਹ ਅੱਜ ਖਤਮ ਹੋ ਗਈ।
ਪੁੱਤ, ਨਾਲੇ ਏਕਤਾ 'ਚ ਬਲ ਹੁੰਦਾ।
ਮੰਮੀ ਜੀ, ਹੁਣ ਤਾਂ ਲੋਕਾਂ ਦਾ ਰਿਵਾਜ ਹੀ ਹੋ ਗਿਆ, ਹਰ ਬੰਦਾ ਪ੍ਰਾਈਵੇਸੀ ਭਾਲਦਾ, ਕਹਿਣਗੇ ਅਸੀਂ ਨਹੀਂ ਇਕੱਠ 'ਚ ਰਹਿ ਸਕਦੇ।
ਜਿਸ ਕਿਸੇ ਨੇ ਵੀ ਇਹ ਗੱਲ ਕਹੀ ਹੈ ਨਾ ਕਿ ਜੇ ਮਾੜਾ ਕਰਦਾ ਤਾਂ ਘਰ ਦਾ ਕਰਦਾ, ਉਹਨੇ ਬਹੁਤ ਗਲਤ ਕਿਹਾ।
ਪੁੱਤ, ਜਿੰਨਾ ਚਿਰ ਬੰਦੇ ਨੂੰ ਇਹ ਸਮਝ ਨਹੀਂ ਨਾ ਆਉਂਦੀ ਵੀ ਨਾਲ ਕੁਝ ਨਹੀਂ ਜਾਣਾ, ਉਨਾ ਚਿਰ ਸਮਾਜ ਦਾ ਸੁਧਾਰ ਨਹੀਂ ਹੋ ਸਕਦਾ।
ਹਾਂ ਮਾਂ, ਤੂੰ ਬਿਲਕੁਲ ਸਹੀ ਕਿਹਾ। ਜੇ ਪਰਿਵਾਰ ਦਾ ਹਰ ਇੱਕ ਮੈਂਬਰ ਚਾਹਵੇ ਨਾ, ਤਾਂ ਹਰੇਕ ਪਰਿਵਾਰ ਦਾ ਸੁਧਾਰ ਹੋ ਸਕਦਾ ਹੈ, ਜਿਵੇਂ ਕਿ ਅੱਜ ਆਪਣੇ ਪਰਿਵਾਰ ਦਾ ਹੋਇਆ। ਤੇ ਮੈਂ ਚਾਹਣਾ ਐਵੇਂ ਹੀ ਸਾਰੇ ਸਮਾਜ ਦਾ ਵੀ ਸੁਧਾਰ ਹੋਵੇ।